ਦੁਪਹਿਰੇ ਇੱਕ ਵਜੇ ਬਾਹਰ ਆਟੋ ਆ ਕੇ ਰੁਕਿਆ। ਗੇਟ ਖੜਕਿਆ ਤਾਂ ਬਾਹਰ ਜਾ ਕੇ ਦੇਖਿਆ ਵੱਡੀ ਨਣਦ ਆਈ ਸੀ। ਭਾਬੀ, ਆਟੋ ਵਾਲੇ ਨੂੰ ਟੁੱਟੇ ਪੈਸੇ ਦੇ ਦੇਵੋ, ਮੇਰੇ ਕੋਲ ਤਾਂ ਬਸ ਪੰਜ ਸੌ ਦਾ ਬੰਨਿਆ ਨੋਟ ਹੈ, ਸੁਮਨ ਘਰ ਅੰਦਰ ਵੜਦੇ ਹੋਏ ਬੋਲੀ। ਹਾਂ ਹਾਂ ਦੀਦੀ, ਤੁਸੀਂ ਅੰਦਰ ਜਾ ਕੇ ਬੈਠੋ, ਗਰਮੀ ਬਹੁਤ ਹੈ, ਦੀਪਕ ਆਟੋ ਵਾਲੇ ਨੂੰ ਪੈਸੇ ਦੇ ਦੇਵੇਗਾ, ਸਿਮਰਨ ਨੇ ਕਿਹਾ। ਦੀਪਕ ਨੂੰ ਪੈਸੇ ਦੇ ਕੇ ਆਟੋ ਵਾਲੇ ਨੂੰ ਦੇਣ ਲਈ ਭੇਜ ਦਿੱਤਾ। ਪੈਸੇ ਲੈਂਦੇ ਹੋਏ ਦੀਪਕ ਬੜਬੜਾਇਆ, ਮੰਮੀ ਆ ਗਈ ਕੰਜੂਸ ਭੂਆ, ਹਰ ਵਾਰ ਇਹਨਾਂ ਕੋਲ ਟੁੱਟੇ ਪੈਸੇ ਨਹੀਂ ਹੁੰਦੇ, ਸਾਨੂੰ ਹੀ ਦੇਣਾ ਪੈਂਦਾ ਕਿਰਾਇਆ। ਕੁਝ ਕਿਹਾ ਪੁੱਤ? ਸੁਮਨ ਸੋਫੇ ਤੇ ਬੈਠਦੇ ਹੋਏ ਬੋਲੀ। ਨਹੀਂ ਨਹੀਂ ਦੀਦੀ, ਸਿਮਰਨ ਨੇ ਦੀਪਕ ਨੂੰ ਘੂਰਿਆ ਤੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਆਪ ਜਾ ਕੇ ਰਸੋਈ ਵਿੱਚ ਚਾਹ ਪਾਣੀ ਦਾ ਇੰਤਜ਼ਾਮ ਕਰਨ ਲੱਗੀ। ਭਾਬੀ, ਘਰ ਬੜਾ ਸ਼ਾਂਤ ਹੈ, ਸਭ ਕਿੱਥੇ ਗਏ ਨੇ? ਮੰਮੀ ਵੀ ਦਿਖ ਨਹੀਂ ਰਹੇ, ਤਬੀਅਤ ਤਾਂ ਠੀਕ ਹੈ ਨਾ ਉਹਨਾਂ ਦੀ? ਸੁਮਨ ਨੇ ਘਰ ਵਿੱਚ ਇੱਧਰ-ਉੱਧਰ ਦੇਖਦੇ ਹੋਏ ਪੁੱਛਿਆ। ਦੀਦੀ, ਤੁਸੀਂ ਸ਼ਾਇਦ ਭੁੱਲ ਗਏ, ਅੱਜ ਮੰਗਲਵਾਰ ਹੈ, ਮੰਮੀ ਜੀ ਰੀਆ ਦੇ ਨਾਲ ਮੰਦਿਰ ਗਏ ਨੇ ਤੇ ਤੁਹਾਡਾ ਵੀਰ ਦਫ਼ਤਰ। ਦੀਪਕ ਦੇ ਪੇਪਰ ਚੱਲ ਰਹੇ ਨੇ ਤਾਂ ਉਹ ਹੁਣੇ-ਹੁਣੇ ਸਕੂਲ ਤੋਂ ਵਾਪਸ ਆਇਆ। ਸਿਮਰਨ ਨੇ ਚਾਹ ਲਿਆ ਕੇ ਟੇਬਲ ਤੇ ਰੱਖ ਦਿੱਤੀ। ਬੱਚਿਆਂ ਦਾ ਹਾਲ-ਚਾਲ ਪੁੱਛਿਆ। ਰੀਆ ਕੀ ਕਰ ਰਹੀ ਹੈ ਹੁਣ? ਕੋਰਸ ਤਾਂ ਪੂਰਾ ਹੋ ਗਿਆ, ਉਸਦਾ ਵਿਆਹ ਕਰਨਾ ਹੈ ਜਾਂ ਐਵੇਂ ਹੀ ਘਰ ਵਿੱਚ ਬਿਠਾਈ ਰੱਖਣਾ ਹੈ? ਸੁਮਨ ਨੇ ਲੱਡੂ ਖਾਂਦੇ ਹੋਏ ਪੁੱਛਿਆ ਤੇ ਫਿਰ ਸ਼ੁਰੂ ਹੋ ਗਈ, ਕੁੜੀਆਂ ਨੂੰ ਜ਼ਿਆਦਾ ਨਹੀਂ ਪੜ੍ਹਾਉਣਾ ਚਾਹੀਦਾ, ਫਿਰ ਚੰਗੇ ਮੁੰਡੇ ਨਹੀਂ ਮਿਲਦੇ ਤੇ ਹੋਰ ਵੀ ਪਤਾ ਨਹੀਂ ਕੀ ਕੀ। ਉਸੇ ਵਕਤ ਰੀਆ ਦਾਦੀ ਦੇ ਨਾਲ ਘਰ ਵਾਪਸ ਆਈ। ਮਾਂ ਆਪਣੀ ਧੀ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਗੱਲਾਂ ਬਾਤਾਂ ਹੋਈਆਂ ਤੇ ਖਾਣਾ ਖਾ ਕੇ ਦੋਨੋਂ ਆਰਾਮ ਕਰਨ ਚਲੀਆਂ ਗਈਆਂ। ਨਾਲ ਹੀ ਜਾਂਦੇ ਸਮੇਂ ਸਿਮਰਨ ਨੂੰ ਕਹਿ ਗਈ, ਸ਼ਾਮ ਨੂੰ ਛੇਤੀ ਉਠਾ ਦਵੀਂ, ਬਾਜ਼ਾਰ ਜਾਣਾ ਆਪਾਂ, ਤੇ ਹਾਂ ਟੁੱਟੇ ਹੋਏ ਪੈਸੇ ਵੀ ਨਾਲ ਰੱਖ ਲਵੀਂ। ਸ਼ਾਪਿੰਗ ਸੁਣਦੇ ਹੀ ਸਿਮਰਨ ਨੇ ਸਿਰ ਫੜ ਲਿਆ। ਲਓ ਜੀ, ਸ਼ਾਪਿੰਗ ਇਹ ਕਰੇਗੀ ਤੇ ਪੇਮੈਂਟ ਮੈਂ ਕਰੂੰਗੀ। ਮੰਮੀ, ਤੁਸੀਂ ਕੋਈ ਬਹਾਨਾ ਬਣਾ ਦਿਓ, ਕਹਿ ਦਿਓ ਸਿਰ ਦਰਦ ਹੋ ਰਿਹਾ ਜਾਂ ਫਿਰ ਡਾਕਟਰ ਕੋਲ ਜਾਣਾ। ਦੀਪਕ ਤੇ ਰੀਆ ਸਲਾਹ ਦੇਣ ਲੱਗੇ। ਪੁੱਤ, ਇਹਨਾਂ ਨੂੰ ਜਾਣਦੇ ਹੋਏ ਬਾਈ ਸਾਲ ਹੋ ਗਏ ਨੇ ਮੈਨੂੰ, ਕਹਿਣਗੇ ਘਰ ਵਿੱਚ ਬੈਠੀ ਰਹੇਂਗੀ ਤਾਂ ਸਿਰ ਦਰਦ ਤਾਂ ਹੋਵੇਗਾ ਹੀ, ਚੱਲ ਬਾਜ਼ਾਰ, ਹਵਾ ਲੱਗੂਗੀ ਤੇ ਸਿਰ ਦਰਦ ਠੀਕ ਹੋ ਜੂ। ਡਾਕਟਰ ਕੋਲ ਜਾਣਾ ਬੋਲਿਆ ਤਾਂ ਕਹਿਣਗੇ ਠੀਕ ਹੈ, ਪਹਿਲਾਂ ਡਾਕਟਰ ਦੇ ਚੱਲਦੇ ਹਾਂ ਤੇ ਫਿਰ ਬਾਜ਼ਾਰ ਚੱਲਾਂਗੇ। ਪਾਪਾ ਤੇ ਬਾਕੀ ਰਿਸ਼ਤੇਦਾਰ ਵੀ ਇਹਨਾਂ ਤੋਂ ਦੂਰ ਹੀ ਰਹਿੰਦੇ ਨੇ, ਪਰ ਮੈਂ ਤਾਂ ਹਰ ਵਾਰ ਫਸ ਜਾਂਦੀ ਹਾਂ। ਸਿਮਰਨ ਬੱਚਿਆਂ ਨੂੰ ਸੁਮਨ ਦੀ ਕੰਜੂਸੀ ਦੇ ਕਿੱਸੇ ਸੁਣਾ ਰਹੀ ਸੀ ਤੇ ਨਾਲ-ਨਾਲ ਪਰਸ ਵਿੱਚ ਟੁੱਟੇ ਪੈਸੇ ਵੀ ਰੱਖਣ ਲੱਗੀ। ਸ਼ਾਮ ਨੂੰ ਚਾਹ ਪਾਣੀ ਪੀ ਕੇ ਦੋਨੋਂ ਸ਼ਾਪਿੰਗ ਕਰਨ ਲਈ ਬਾਜ਼ਾਰ ਨਿਕਲ ਗਈਆਂ। ਬਾਜ਼ਾਰ ਪਹੁੰਚ ਕੇ ਸੁਮਨ ਨੇ ਸਮਾਨ ਲੈਣਾ ਸ਼ੁਰੂ ਕੀਤਾ। ਦੁਕਾਨਦਾਰ ਬੋਲਿਆ, ਸੌ ਰੁਪਏ। ਸੁਮਨ ਨੇ ਉਸੇ ਵਕਤ ਦੋ ਹਜ਼ਾਰ ਦਾ ਨੋਟ ਕੱਢ ਕੇ ਦੁਕਾਨਦਾਰ ਦੇ ਅੱਗੇ ਕਰ ਦਿੱਤਾ।
ਦੁਕਾਨਦਾਰ ਬੋਲਿਆ, ਮੈਡਮ ਖੁੱਲ੍ਹੇ ਪੈਸੇ ਦੇਵੋ, ਐਨੇ ਬੜੇ ਨੋਟ ਦੇ ਖੁੱਲ੍ਹੇ ਮੇਰੇ ਕੋਲ ਨਹੀਂ। ਮੇਰੇ ਕੋਲ ਵੀ ਨਹੀਂ ਭਾਬੀ, ਤੁਹਾਡੇ ਕੋਲ ਹੋਣਗੇ ਤਾਂ ਤੁਸੀਂ ਦੇ ਦੇਵੋ, ਸੁਮਨ ਨੇ ਕਿਹਾ ਤੇ ਆਪ ਅੱਗੇ ਵਧ ਗਈ। ਸਿਮਰਨ ਨੇ ਸਾਰਾ ਬੈਗ ਫਰੋਲ ਲਿਆ, ਪਰ ਉਸਦਾ ਪੈਸਿਆਂ ਵਾਲਾ ਪਾਊਚ ਗਾਇਬ ਸੀ। ਸਿਮਰਨ ਨੂੰ ਪਰੇਸ਼ਾਨ ਦੇਖ ਕੇ ਸੁਮਨ ਵਾਪਸ ਆਈ। ਕੀ ਹੋਇਆ ਭਾਬੀ, ਪੈਸੇ ਦਿੱਤੇ ਨਹੀਂ ਹਜੇ ਤੱਕ? ਦੀਦੀ, ਪਾਊਚ ਲੱਗਦਾ ਘਰ ਹੀ ਰਹਿ ਗਿਆ, ਟੁੱਟੇ ਤਾਂ ਕੀ, ਮੇਰੇ ਕੋਲ ਤਾਂ ਪੈਸੇ ਹੀ ਨਹੀਂ, ਤੁਸੀਂ ਪੰਜ ਸੌ ਦਾ ਨੋਟ ਹੀ ਦੇ ਦੇਵੋ, ਸਿਮਰਨ ਨੇ ਕਿਹਾ। ਸੁਮਨ ਨੇ ਸਿਮਰਨ ਦਾ ਬੈਗ ਆਪ ਫਰੋਲਿਆ, ਪਾਊਚ ਨਾ ਮਿਲਿਆ ਤਾਂ ਉਸਨੂੰ ਮਜਬੂਰੀ ਵਿੱਚ ਆਪਣੇ ਕੋਲ ਰੱਖੇ ਪੰਜ ਸੌ ਦਾ ਨੋਟ ਦੇਣਾ ਹੀ ਪਿਆ। ਭਾਬੀ, ਹੁਣ ਘਰ ਚੱਲਦੇ ਆਂ, ਸਵੇਰ ਦਾ ਸਫ਼ਰ ਵੀ ਕੀਤਾ ਤੇ ਸ਼ਾਪਿੰਗ ਵੀ, ਹੁਣ ਤਾਂ ਵੀਕਨੈਸ ਹੋ ਰਹੀ ਹੈ। ਜਦੋਂ ਖੁਦ ਦੇ ਪੈਸੇ ਖਰਚ ਹੋਏ ਤਾਂ ਸੁਮਨ ਨੂੰ ਥਕਾਵਟ ਦਾ ਬਹਾਨਾ ਯਾਦ ਆ ਗਿਆ। ਜਾਣ ਹੀ ਲੱਗੀਆਂ ਕਿ ਪਿੱਛੋਂ ਆਵਾਜ਼ ਆਈ, ਭੂਆ ਜੀ ਇੰਨੀ ਛੇਤੀ ਸ਼ਾਪਿੰਗ ਖਤਮ? ਸਕੂਟਰੀ ਤੇ ਖੜ੍ਹੇ ਰੀਆ ਤੇ ਦੀਪਕ ਬੋਲੇ। ਤੁਸੀਂ ਇੱਥੇ ਕਿਵੇਂ? ਸਿਮਰਨ ਨੇ ਚੌਂਕ ਕੇ ਪੁੱਛਿਆ। ਦੀਪਕ ਨੇ ਕੁਝ ਫੋਟੋ ਸਟੇਟ ਤੇ ਨੋਟਸ ਲੈਣੇ ਸੀ ਤੇ ਮੇਰਾ ਛੋਲੇ ਭਟੂਰੇ ਖਾਣ ਦਾ ਮਨ ਸੀ। ਸੋਚਿਆ ਮੰਮੀ ਤੇ ਭੂਆ ਜੀ ਮਿਲ ਹੀ ਜਾਣਗੀਆਂ ਰਸਤੇ ਵਿੱਚ, ਭੂਆ ਜੀ ਨੂੰ ਵੀ ਤਾਂ ਛੋਲੇ ਭਟੂਰੇ ਬਹੁਤ ਪਸੰਦ ਨੇ, ਰੀਆ ਨੇ ਹੱਸਦੇ ਹੋਏ ਕਿਹਾ। ਨਾ ਨਾ ਬੱਚਿਓ, ਅੱਜ ਨਹੀਂ, ਅੱਜ ਤਾਂ ਮੈਂ ਬਹੁਤ ਥੱਕ ਗਈ ਹਾਂ, ਕਹਿ ਕੇ ਸੁਮਨ ਅੱਗੇ ਜਾਣ ਲੱਗੀ। ਪਰ ਬੱਚੇ ਕਿੱਥੇ ਮੰਨਣ ਵਾਲੇ ਸੀ, ਸਾਰੇ ਹੀ ਮਸ਼ਹੂਰ ਚਾਚੇ ਦੀ ਦੁਕਾਨ ਤੇ ਬੈਠ ਕੇ ਛੋਲੇ ਭਟੂਰਿਆਂ ਦਾ ਆਨੰਦ ਲੈਣ ਲੱਗੇ। ਨਾ ਚਾਹੁੰਦੇ ਹੋਏ ਵੀ ਸੁਮਨ ਨੇ ਦੋ ਹਜ਼ਾਰ ਦਾ ਨੋਟ ਐਵੇਂ ਕੱਢਿਆ ਜਿਵੇਂ ਆਪਣੇ ਪੈਸਿਆਂ ਨੂੰ ਵਿਦਾਈ ਦੇ ਰਹੀ ਹੋਵੇ। ਦੀਦੀ, ਹੁਣ ਤਾਂ ਟੁੱਟੇ ਪੈਸੇ ਹੋ ਹੀ ਗਏ, ਥਕਾਨ ਵੀ ਗਾਇਬ ਹੈ, ਹੁਣ ਤਾਂ ਖੂਬ ਸ਼ਾਪਿੰਗ ਹੋ ਸਕਦੀ ਹੈ, ਸਿਮਰਨ ਨੇ ਮੁਸਕਰਾਉਂਦੇ ਹੋਏ ਕਿਹਾ। ਨਾ ਨਾ ਭਾਬੀ, ਹੁਣ ਕੁਝ ਨਹੀਂ ਲੈਣਾ, ਸਭ ਸਮਾਨ ਸਾਡੇ ਉੱਥੇ ਮਿਲ ਜਾਂਦਾ ਹੈ, ਫਾਲਤੂ ਬੋਝ ਕਿਉਂ ਚੱਕੂਗੀ ਜਾਂਦੇ ਹੋਏ, ਸੁਮਨ ਨੇ ਚੱਕਰ ਆਉਣ ਦਾ ਬਹਾਨਾ ਬਣਾਇਆ। ਰੀਆ ਨੇ ਉਸੇ ਵਕਤ ਰਿਕਸ਼ੇ ਵਾਲੇ ਨੂੰ ਬੁਲਾ ਲਿਆ ਤੇ ਦੋਨੋਂ ਆਪਣੇ ਘਰ ਵੱਲ ਚਲੀਆਂ ਗਈਆਂ। ਹੁਣ ਦੱਸਣ ਦੀ ਜ਼ਰੂਰਤ ਨਹੀਂ ਕਿ ਰਿਕਸ਼ੇ ਦਾ ਕਿਰਾਇਆ ਵੀ ਸੁਮਨ ਨੇ ਹੀ ਦਿੱਤਾ। ਹੁਣ ਟੁੱਟੇ ਪੈਸੇ ਨਾ ਹੋਣ ਦਾ ਕੋਈ ਬਹਾਨਾ ਨਹੀਂ ਸੀ ਉਸ ਕੋਲ। ਇੱਕ ਰਾਜ਼ ਦੀ ਗੱਲ, ਸਿਮਰਨ ਬਹਾਨਾ ਨਹੀਂ ਸੀ ਬਣਾ ਰਹੀ। ਉਸ ਨੂੰ ਸੱਚ ਵਿੱਚ ਨਹੀਂ ਸੀ ਪਤਾ ਕਿ ਰੀਆ ਤੇ ਦੀਪਕ ਨੇ ਹੀ ਉਸ ਦਾ ਪਾਊਚ ਕੱਢਿਆ ਤਾਂ ਕਿ ਕੰਜੂਸ ਭੂਆ ਦੇ ਦੋ ਹਜ਼ਾਰ ਰੁਪਏ ਦੇ ਨੋਟ ਦੇ ਖੁੱਲ੍ਹੇ ਹੋ ਜਾਣ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।